ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗਾਇਸ, ਅੱਜ ਦਾ ਸਾਡਾ ਵਲੌਗ ਹੈਗਾ ਜੀ, ਆਪਾਂ ਬਣਾਉਣ ਲੱਗੇ ਦੇਸੀ ਫਲੀਆਂ, ਘਰ ਦੀਆਂ ਫਲੀਆਂ ਜਿਹਨੂੰ ਕਹਿੰਦੇ ਜਿੱਦਾਂ। ਬਹੁਤ ਸੋਹਣੀ ਰੈਸਪੀ ਹੋਊਗੀ। ਇਹ ਰੈਸਪੀ ਨੂੰ ਵੀ ਪਿਆਰ ਦਿਓ ਵੱਧ ਤੋਂ ਵੱਧ, ਜਿੱਦਾਂ ਤੁਸੀਂ ਬਾਕੀ ਰੈਸਪੀ ਨੂੰ ਵੀ ਪਿਆਰ ਦਿੰਦੇ ਆ। ਤੇ ਮੈਂ ਤੁਹਾਨੂੰ ਚਲੋ ਵਿਖਾਉਂਦੀ ਹਾਂ ਅੱਜ ਸਾਡੀ ਰੈਸਪੀ ਅੱਜ। ਤੇ ਜੀ ਤੇ ਆਪਾਂ ਲਏ 8 ਟਮਾਟਰ ਲੈ ਲਏ ਆ।
ਅੱਠ ਟਮਾਟਰ ਆਲੂ ਬਹੁਤ।
ਆ ਵੇ ਆਪਾਂ 8 ਆਲੂ ਲੈ ਲਏ ਆ, ਪਾਈਆ ਫਲੀਆਂ ਵਾ, ਮਿਰਚਾਂ ਆਪਣੇ ਹਿਸਾਬ ਨਾਲ ਜਿੰਨੀਆਂ ਕੁ ਆਪਾਂ ਪਾਉਣੀਆਂ ਵਾ, ਇੱਕ ਟਮਾਟਰ ਤੇ ਦੋ ਅਦਰਕ ਦੀ ਗੰਢੀਆਂ। ਹੁਣ mummy, hello mummy.
Hello guys, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋਵੋਗੇ? ਗਾਇਸ, ਮੈਂ ਵਰਤ ਵਾਲੀ ਸਬਜ਼ੀ ਬਣਾਉਣ ਲੱਗੀ ਸੀ, ਕਿਉਂਕਿ ਵਰਤ ਰੱਖੇ ਨੇ, ਇਸ ਕਰਕੇ ਹੁਣ ਇਹ ਵਰਤ ਵਾਲੀ ਸਬਜ਼ੀਆਂ ਬਣਾ ਰਹੇ। ਹਰੀਆਂ ਸਬਜ਼ੀਆਂ ਖਾ ਲਈਆਂ ਵਰਤਾਂ ਵਿੱਚ।
ਤੇ ਗਾਇਸ, ਵੇਖ ਸਕਦੇ ਜੋ ਮੰਮੀ ਕਰਨ ਦਾ ਪੀ ਜੀ। ਗਾਇਸ, ਐਕਚੁਅਲ 'ਚ ਕੱਲ੍ਹ ਦੀ ਰੈਸਪੀ ਆਪਾਂ ਪਾਈ ਸੀ, ਉਹ ਵੀ ਰੈਸਪੀ ਤੁਸੀਂ ਵੀ ਪਿਆਰ ਦਿੱਤਾ, ਇਹਨੂੰ ਵੱਧ ਤੋਂ ਵੱਧ ਪਿਆਰ ਦਿਓ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਤੇ ਗਾਇਸ, ਲਾਈਵ ਸਟ੍ਰੀਮ 'ਚ ਵੀ ਜ਼ਰੂਰ ਆਇਆ ਕਰੋ, ਆਪਾਂ ਲਾਈਵ ਸਟ੍ਰੀਮ ਤੇ ਵੀ ਲਾਈਵ ਹੁੰਦੇ ਵਾਂ। ਹੁਣ ਲੱਗੇ ਫਲੀਆਂ ਦੀ ਸਬਜ਼ੀ ਬਣਾਉਣ।
ਜਿਨੀ ਨਾਮ ਧਿਆਇਆ ਗਏ ਨਿਹਾਲ, ਨਾਨਕ ਤੇ
ਤੇ ਆ ਵੇਖੋ, ਆਪਾਂ ਮਿਰਚਾਂ, ਟਮਾਟਰ ਤੇ ਅਦਰਕ ਗ੍ਰਾਈਂਡ ਕਰ ਲਏ ਸੀ ਤੇ ਪਾਤੇ ਆਪਾਂ ਹੁਣ।
ਜਿਨੀ ਨਾਮ ਧਿਆਇਆ ਗਏ ਨਿਹਾਲ, ਨਾਨਕ ਤੇ ਮੁਕਤੀ ਸਭੇ ਤੇ ਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਰਾ,
ਵਾਹਿਗੁਰੂ ਜੀ ਕਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਹ ਧਨੀਆ ਪਾਊਡਰ,
ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਹ ਜੀ ਸਾਦਾ ਨਮਕ ਗਾਇਸ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਸੋਚੈ ਸੋਚ ਨ ਹੋਵਈ ਜੇ ਲਾਏ ਪੰਜ ਵਿਕਾਰ। ਧੁਰੈ ਧੁਰ ਨ ਉਤਰੀ ਜੇ ਬੰਨਾ ਤੁਰਿ ਭਾਰ। ਸਹਿ ਸਿਆਣਪਾਂ ਦਾ ਭਵਨ ਤਾਹਿ ਨ ਚੱਲੈ ਨਾਲ। ਕਿਵ ਕਿਰਿਆ ਹੋਈਐ ਕਿਵ ਕੂੜੈ ਤੁਟੈ ਤਾਲ। ਹੁਕਮ ਰਜ਼ਾਈ ਕਰਨੀ ਕੈ ਨਾਲ।
ਹੁਣ ਗਾਇਸ, ਆਪਾਂ ਪਾ ਦਿੱਤੇ ਜੀ ਆਲੂ।
ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਹੁਕਮ ਨੀਚ, ਹੁਕਮ ਲੇਖੇ ਹੁਕਮ ਪਾਈਐ। ਲਿਖਣਾ ਹੁਕਮੀ ਪਰਤੀਤ, ਹੁਕਮੀ ਸਦਾ ਸੁਭਾਈਐ। ਹੁਕਮੈ ਅੰਦਰ ਕਰ ਸੰਸਾਰ, ਹੁਕਮ ਨ ਕੋਇ। ਨਾਨਕ ਹੁਕਮੈ ਜੇ ਪੁਜੈ ਤਾਂ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਵਸੈ ਤਾਣ, ਗਾਵੈ ਕੋ ਜਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਡਿਆਈ ਆਕਾਰ।
ਹੁਣ ਪਾਤੀਆਂ ਜੀ ਆਪਾਂ ਫਲੀਆਂ।
ਗਾਵੈ ਕੋ ਸਾਜ ਕਰੇ ਤਨ ਖੇਸ, ਗਾਵੈ ਕੋ ਜੀ ਲੈ ਕੋ ਵੇਸ। ਗਾਵੈ ਕੋ ਜਰਦਾ ਵਸੈ ਦੇਸ, ਗਾਵੈ ਕੋ ਲੇਖੈ
ਆਪਾਂ ਨਾਲ ਬਣਾਉਣੀ ਆ ਜੀ ਗਾਇਸ ਫੇਰ ਪੂੜੀਆਂ ਅੱਜ। ਅੱਜ ਸਮਕ ਦਾ ਆਟਾ ਲਿਆਂਦਾ ਹੈ, ਸਵਾਂਕ ਦਾ ਗਾਇਸ। ਸੌਰੀ ਮੰਮੀ, ਇੱਕ ਮਿੰਟ ਜੀ। ਸਾਡੀ ਵਰਤ ਵਾਲੀ ਸਪੈਸ਼ਲ ਸਾਡੀ ਸਬਜੀ। ਪਾਣੀ ਪਾਉਣਾ ਥੋੜਾ ਜਿਹਾ ਗਾਇਸ, ਪਾਣੀ ਪਾਉਣਾ ਵਾ। ਕੱਲ ਆਪਾਂ ਤੋਰੀਆਂ ਦੀ ਬਣਾਈ ਸੀ, ਅੱਜ ਆਪਾਂ ਫਲੀਆਂ ਦੀ ਬਣਾਉਂਦੇ ਆ। ਥੋੜਾ ਜਿਹਾ ਗਾਇਸ ਪਾਣੀ ਪਾਉਣਾ, ਇੰਨਾ ਨਹੀਂ ਪਾਉਣਾ ਕਿ ਜਿਹੜੀ ਰਸ ਮਿੱਸੀ ਜਾਵੇ। ਤੇ ਗਾਇਸ ਵਲੌਗ ਨਾਲ ਜੁੜੇ ਰਹੋ। ਹੁਣ ਇਸ ਤੋਂ ਬਾਅਦ ਆਪਾਂ ਪੂੜੀਆਂ ਬਣਾਉਣੀਆਂ ਵਾ। ਵਲੌਗ ਮਿਸ ਨਾ ਕਰਿਓ ਗਾਇਸ ਐਂਡ ਤੱਕ, ਠੀਕ ਹੈ? ਕਿਉਂਕਿ ਇਹ ਸਬਜ਼ੀ ਬਹੁਤ ਸੋਹਣੀ ਆ। ਵੇਖੋ ਕਿੰਨੀ ਸੋਹਣੀ ਰਿੱਝਣ ਵੀ ਦਈ ਨਾ, ਕਿੰਨਾ ਸੋਹਣਾ ਕਲਰ ਆਉਣ ਦਿਆ ਵਾ। ਕਲਰ ਹੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਬਾਕੀ ਖਾਣੀ ਤੇ ਚਲੋ ਹੁੰਦੀ ਆ, ਬਾਕੀ ਇਹਦਾ ਟੈਕਸਚਰ ਜਿਹੜਾ ਹੁੰਦਾ ਨਾ ਕਲਰ ਦਾ, ਉਹ ਬਹੁਤ ਸੋਹਣਾ ਹੁੰਦਾ। ਤੇ ਗਾਇਸ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਸਕਿਪ ਨਾ ਕਰਿਓ। ਮਿਲਦੇ ਆ ਜੀ ਤੁਹਾਨੂੰ ਗਾਇਸ ਹੁਣ ਜਦੋਂ ਆਪਾਂ ਪੂੜੀਆਂ ਬਣਾਵਾਂਗੇ। ਸਬਜ਼ੀ ਹਜੇ ਰਿੱਝਣ ਡਈ ਆ ਜੀ, ਵੇਖ ਸਕਦੇ ਜੋ
ਆ ਗਈ ਮੇਰੇ
ਗਾਇਸ, ਵੇਖ ਸਕਦੇ ਜੋ ਤੇ ਕਿੰਨੀ ਸੋਹਣਾ ਕਲਰ ਆਉਂਦਾ। ਸਬਜ਼ੀ ਬਣਨ ਦੀ ਵਾਹ, ਹਜੇ ਬਣੀ ਨਹੀਂ ਵਾ, ਹਜੇ ਹੋਣ ਦੀ ਰੈਡੀ। ਇਹ ਅੱਜ ਟਾਈਮ ਲੈਣ ਦੀ ਸਬਜ਼ੀ ਬਣ ਚ।
ਯਾਰ ਉਹ ਮਿਸਤਰੀਆਂ ਦੇ ਵਿੱਚ ਰੋਟੀ ਚਾਹ ਗਰਮ ਕਰਨੀ ਸੀ ਉਹਨੇ ਕਰਨੀ।
ਤੇ ਗਾਇਸ ਹਜੇ ਹੁਣ ਆਟਾ ਲੱਗੇ ਗੁੰਨਣ। ਇਹ ਹੈਗਾ ਵਾ ਸਵਾਂਕ ਆਟਾ, ਇਹਦੀ ਆਪਾਂ ਪੂੜੀਆਂ ਬਣਾਉਣੀਆਂ ਹੁਣ ਗਾਇਸ। ਤੇ ਵਲੌਗ ਨਾਲ ਜੁੜੇ ਰਹੋ, ਵਲੌਗ ਮਿਸ ਨਾ ਕਰਿਓ ਗਾਇਸ। ਉਹਦੇ ਆਟੇ ਥੋੜਾ ਜਿਹਾ ਘਿਓ ਪਾਤਾ ਵਾ ਤੇ ਆਪਾਂ ਹੁਣ ਲੱਗੇ ਜੀ ਰੋਟੀ ਪੂੜੀਆਂ ਬਣਾਉਣ ਗਾਇਸ ਇਹਦੀਆਂ। ਮੈਂ ਪਾਵਾਂ ਘਿਓ?
ਤੇਲ।
ਗਾਇਸ ਆਟਾ ਗੁੰਨਣ ਦਾ ਪਈ ਜੀ ਮੰਮੀ। ਤੇਲ ਦਿੱਤਾ ਜੀ ਧਰ ਪੂੜੀਆਂ ਲਈ। ਮੈਂ ਲਿਆਉਣੀ ਟਿਸ਼ੂ ਤੇ ਪਲੇਟ।
ਆਹ ਵੇਲਣਾ ਦਾ ਲਿਫਾਫਾ ਤੇ ਰੱਖੇ ਚਿੱਟਾ ਜਿਹਾ ਫੜ ਲਿਆ ਜਿਹੜੇ ਛਾਨਣੇ ਚ ਲਾਇਆ ਮੈਂ।
ਗਾਇਸ ਆਪਾਂ ਮਤਲਬ ਮੈਂ ਟਿਸ਼ੂ ਲੈ ਗਈ ਵਾਂ, ਵੇਖ ਸਕਦੇ ਜੋ। ਤੇ ਮੰਮੀ ਨੇ ਧਰ ਦਿੱਤਾ ਹੈ ਜੀ।
ਉਹ ਬਬਲਾ ਚੁੱਕ ਫੜ ਲਿਆ।
ਹੁਣ ਆਪਾਂ ਲੱਗੇ ਜੀ ਰੋਟੀ ਲਾਉਣ, ਉਹ ਪੂੜੀਆਂ ਬਣਾਉਣ। ਆ ਵੇਖੋ, ਆਪਾਂ ਤਵੇ ਤੇ ਨਹੀਂ, ਉਹ ਸੌਰੀ, ਵੇਲ ਕੇ ਨਹੀਂ, ਆਪਾਂ ਮੰਮੀ ਨੇ ਹੱਥ ਨਾਲ ਹੀ ਕਰਨੀ ਪੂਰੀ। ਇਸ ਪਹਿਲੀ ਪੂੜੀ ਪੈਂਦੇ ਹੋਏ ਵੇਖ ਸਕਦੇ ਜੋ।
ਆਹ ਆਟੇ ਦਾ ਫਰਕ ਹੈ, ਉਹ ਆਟਾ ਨਹੀਂ ਸਹੀ ਹੈ।
ਇਹ ਸਹੀ ਆ।
ਇਹ ਗੁੰਨਣ 'ਚ ਵੀ ਸਹੀ ਲੱਗਾ।
ਸਵਾਂਗ ਦਾ ਆਟਾ, ਇਹ ਸਵਾਂਗ ਦਾ। ਇਹ ਕਿੰਨੇ ਕੁ ਤਰ੍ਹਾਂ ਦੇ ਆਟੇ ਹੁੰਦੇ ਨਾ ਮੰਮੀ?
ਵਰਤ ਵਾਲੇ।
ਗਾਇਸ ਪਹਿਲੀ ਪੂੜੀ ਪੈ ਗਈ ਆ ਜੀ ਸਾਡੀ। ਮੈਂ ਅੰਦਰ ਏਸੀ ਲਾਈ ਵੀ ਮੰਮੀ ਹੁਣੀ ਦੇ ਆਪੇ ਵੇਖੋ ਇੱਥੇ ਬਣਾਉਂਦੇ ਆਪਾਂ ਅੱਜ।
ਆ ਵੇਖਾ ਫੁੱਲਦੀ, ਉਹ ਨਹੀਂ ਫੁੱਲਦੀ ਰੋਟੀ, ਇਹ ਸਹੀ ਹੈ ਵੀ ਆਟਾ।
ਤੇ ਸਹੀ ਇਹ ਵਾਲਾ। ਕੱਲ ਆਕੜੀ ਆਕੜੀ ਹੋ ਰੋਟੀ ਤੇ।
ਚਿੱਟੀ ਭਰੇ। ਗਾਇਸ, ਇਹ ਆਟਾ ਹੀ ਚਿੱਟਾ ਸੀ ਨਾ ਜ਼ਿਆਦਾ ਤੇ ਚਿੱਟੀ। ਗਾਇਸ, ਇਹ ਆ ਜੀ ਅੱਜ ਦੀ ਸਾਡੀ ਰੈਸਪੀ ਤੇ ਵਲੌਗ ਮਿਸ ਨਾ ਕਰਿਓ, ਵਲੌਗ ਸਾਰਾ ਐਂਡ ਤੱਕ ਵੇਖਿਓ। ਜਦੋਂ ਆਪਾਂ ਰੋਟੀ ਖਾਵਾਂਗੇ, ਉਦੋਂ ਤੁਹਾਨੂੰ ਵਿਖਾਵਾਂਗੇ। ਪੂੜੀ ਹਜੇ ਤਲੀ ਜਾਂਦੀ ਆ ਜੀ। ਗਾਇਸ, ਇਹ ਬਣੀ ਆ ਜੀ ਚਿੱਟੀ ਪੂੜੀ, ਵਾਈਟ
ਤੇਲ ਤਾਂ ਬੰਦ ਨਾ ਕਰੋ, ਤੇਲ ਤਾਂ ਕਰੋ।
ਹੈਂ, ਕਿਉਂਕਿ ਇਹ ਵਾਈਟ ਹੀ ਆਟਾ ਤੇ ਵਾਈਟ ਹੀ ਪੂੜੀ ਬਣਦੀ ਆ। ਗਾਇਸ, ਕਿੰਨਾ ਸੋਹਣਾ ਵੈਸੇ ਰੰਗ ਆਇਆ ਨਾ, ਵੈਸੇ ਸੋਹਣੀ ਲੱਗਣ ਦੀ ਵਾ। ਗਾਇਸ, ਹੁਣ ਜਦੋਂ ਸਾਰੀਆਂ ਬਣ ਜਾਣਗੀਆਂ ਨਾ, ਫਿਰ ਤੁਹਾਨੂੰ ਐਂਡ ਤੇ ਵਿਖਾਵਾਂਗੇ। ਪਹਿਲੀ ਪੂੜੀਆਂ ਸਾਡੀਆਂ ਬਣ ਕੇ ਹੋ ਗਈਆਂ ਜੀ ਰੈਡੀ। ਆ ਲਾਸਟ ਪੂੜੀ ਅੱਜ ਸਾਡੀ। ਤੇ ਮੈਂ ਤੇਲ ਜਿਹੜਾ ਨਿਚੋੜ ਲਿਆ ਵਾ ਵੀ ਉਹ ਜ਼ਿਆਦਾ ਆਇਲੀ ਆਇਲੀ ਨਾ ਹੋਵੇ। ਵੇਖੋ, ਸੁੱਕੀਆਂ ਸੁੱਕੀਆਂ ਜੀ ਮੈਂ ਕਰ ਲਈਆਂ ਵਾ। ਇਹ ਸਾਡੀ ਫਲੀਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ, ਆਪਾਂ ਖਾਣ ਲੱਗੇ ਜੀ। ਵੇਖ ਸਕਦੇ ਜੋ ਮੰਮੀ ਦੀ ਸਬਜ਼ੀ ਆ ਜੀ, ਸਾਡੀਆਂ ਪੂੜੀਆਂ। ਹੁਣ ਆਪਾਂ ਰੋਟੀ ਰੂਟੀ ਖਾ ਕੇ ਬੈਕ ਟੂ ਵਲੌਗ, ਆਪਾਂ ਐਂਡ ਲੱਗੇ ਵਲੌਗ ਦਾ ਕਰਨ। ਮਿਲਦੇ ਕੱਲ ਵਲੌਗ ਦੇ ਵਿੱਚ।